ਵੱਡੀ ਖਬਰ ਸੰਗਰੂਰ ਤੋਂ, ਜਿੱਥੇ ਘਾਬਦਾ ਸਥਿਤ ਨਸ਼ਾ ਛੁਡਾਊ ਕੇਂਦਰ ਦੇ ਵਿੱਚੋਂ 9 ਨਸ਼ੇੜੀ ਫਰਾਰ ਹੋ ਗਏ ਨੇ, ਜਿਨ੍ਹਾਂ ਦੇ ਵਿੱਚੋਂ 7 ਨੌਜਵਾਨ ਅਦਾਲਤ ਵੱਲੋਂ ਮੁਲਜ਼ਮ ਨੇ, ਜਿਨ੍ਹਾਂ ਖਿਲਾਫ ਐਨਡੀਪੀਐਸ ਤਹਿਤ ਮੁਕੱਦਮਾ ਚੱਲ ਰਿਹਾ ਹੈ ਤੇ ਨਸ਼ੇ ਦੇ ਆਦੀ ਹੋਣ ਕਾਰਨ ਅਦਾਲਤ ਨੇ ਉਹਨਾਂ ਨੂੰ ਜੇਲ੍ਹ ਦੀ ਬਜਾਏ ਇੱਥੇ ਭੇਜ ਦਿੱਤਾ ਸੀ। ਦੱਸਿਆ ਜਾ ਰਿਹਾ ਹੈ ਕਿ ਖਾਣਾ ਖਾਣ ਤੋਂ ਬਾਅਦ ਮੁਲਜ਼ਮ ਨਸ਼ੇੜੀਆਂ ਨੇ ਗੇਟ ਸਿਕਿਉਰਿਟੀ ਤੇ ਤੈਨਾਤ ਮੁਲਾਜ਼ਮਾਂ ਤੇ ਹਮਲਾ ਕਰ ਦਿੱਤਾ ਤੇ ਫਰਾਰ ਹੋ ਗਏ। ਅਚਾਨਕ ਹੋਏ ਹਮਲੇ ਦੇ ਬਾਵਜੂਦ ਸੁਰੱਖਿਆ ਮੁਲਾਜ਼ਮਾਂ ਨੇ 4 ਤੋਂ 5 ਨਸ਼ੇੜੀਆਂ ਨੂੰ ਕਾਬੂ ਕਰ ਲਿਆ, ਲੇਕਿਨ ਇਸ ਦੇ ਬਾਵਜੂਦ 9 ਨਸ਼ੇੜੀ ਭੱਜਣ ਵਿੱਚ ਕਾਮਯਾਬ ਰਹੇ। ਸੈਂਟਰ ਦੇ ਇੰਚਾਰਜ ਡਾਕਟਰ ਈਸ਼ਾਨ ਪ੍ਰਕਾਸ਼ ਨੇ ਦੱਸਿਆ ਹੈ ਕਿ ਪੁਲਿਸ ਵੱਲੋਂ ਇੱਕ ਲੜਕੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਲੇਕਿਨ 6 ਮੁਲਜ਼ਮ ਅਤੇ 2 ਨਸ਼ੇੜੀ ਨੌਜਵਾਨ ਅਜੇ ਵੀ ਫਰਾਰ ਨੇ। ਫਰਾਰ ਹੋਏ ਲੜਕਿਆਂ ਦੇ ਪਰਿਵਾਰਾਂ ਅਤੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਅਤੇ ਉਹਨਾਂ ਦੀ ਭਾਲ ਦੇ ਵਿੱਚ ਥਾਂ-ਥਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
Doctor Ishan Prakash, medical officer.
ਹਾਂ ਡਾਕਟਰ ਸਾਹਿਬ, ਜਿਹੜਾ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਇੰਸੀਡੈਂਟ ਹੋਇਆ ਹੈਗਾ ਕੱਲ੍ਹ ਰਾਤ, ਕੀ ਘਟਨਾ ਹੋਈ ਹੈਗੀ?
Psychiatrist. ਹਾਂਜੀ, ਇਹ ਸਾਡੇ ਕੋਲ ਪੇਸ਼ੈਂਟ ਆਏ ਸੀਗੇ, ਜਿਹਦੇ ਵਿੱਚ 19 ਪੇਸ਼ੈਂਟ ਕੋਰਟ ਥਰੂ ਆਏ ਸੀਗੇ। ਇਹਨਾਂ 'ਤੇ NDPS ਦਾ ਐਕਟ ਲੱਗਿਆ ਹੋਇਆ ਸੀ, ਸੈਕਸ਼ਨ 27 ਤੇ 64, ਜਿਹਦੇ ਵਿੱਚ ਇਹਨਾਂ ਤੋਂ ਕੁਝ ਅਮਾਊਂਟ ਬਰਾਮਦ ਹੁੰਦੀ ਹੈ, ਨਸ਼ਾ ਕਰਦੇ ਨੇ। ਇਹ ਕੋਰਟ ਨੇ ਭੇਜਿਆ ਸੀ ਕਿ ਤੁਸੀਂ ਆਪਣਾ ਜਾਂ ਤਾਂ ਟਰੀਟਮੈਂਟ ਕਰਾ ਲਓ ਸਾਡੇ ਕੋਲੋਂ ਅਤੇ ਉਸ ਬੇਸ 'ਤੇ ਅਸੀਂ ਜੋ ਰਿਪੋਰਟ ਲਿਖ ਕੇ ਦੇਵਾਂਗੇ ਤੁਹਾਨੂੰ ਉਸ ਤੋਂ ਇਮਿਊਨਿਟੀ ਮਿਲ ਜਾਏਗੀ।
ਹੂੰ।
ਇਹ ਜਿਹੜੇ ਪੇਸ਼ੈਂਟ ਸੀਗੇ, ਅਸੀਂ ਪਹਿਲਾ ਹਫ਼ਤਾ ਅਸੀਂ ਇੱਥੇ ਡੀਟੋਕਸੀਫਿਕੇਸ਼ਨ ਸੈਂਟਰ 'ਚ ਰੱਖੇ ਨੇ, ਡੀ ਐਡਿਕਸ਼ਨ ਸੈਂਟਰ 'ਚ, ਅਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਰੀਹੈਬ ਸੈਂਟਰ ਭੇਜਿਆ ਸੀਗਾ।
ਹੂੰ।
ਅਤੇ ਉਹਨਾਂ ਪੇਸ਼ੈਂਟਾਂ ਵਿੱਚੋਂ ਹੀ 9 ਪੇਸ਼ੈਂਟ ਸੀਗੇ ਜਿਹੜੇ ਇੱਥੋਂ ਮਤਲਬ ਰਾਤ ਨੂੰ ਇਹਨਾਂ ਨੇ ਪਲੈਨਿੰਗ ਕੀਤੀ ਹੈ ਅਤੇ ਸਾਡੇ ਸਟਾਫ ਨੇ ਨਾਲ ਵੀ ਇਹਨਾਂ ਨੇ ਥੋੜ੍ਹਾ ਜਿਹਾ ਕੀਤਾ, ਹੱਥਾਪਾਈ ਕੀਤੀ ਹੈ ਅਤੇ ਉੱਥੇ ਜਿਹੜਾ ਸੀਗਾ ਸ਼ੀਸ਼ਾ ਵਗੈਰਾ ਤੋੜ ਕੇ, ਬ੍ਰੇਕ ਕਰਕੇ ਉੱਥੋਂ ਇਹ ਨਿਕਲੇ ਨੇ।
ਹੂੰ। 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 ਹੂੰ।
9 ਵਿੱਚੋਂ 7 ਪੇਸ਼ੈਂਟ ਸੀ ਜਿਹੜੇ ਅੰਡਰ ਟਰਾਇਲ ਸੀਗੇ ਕੋਰਟ ਵਾਲੇ ਅਤੇ 2 ਪੇਸ਼ੈਂਟ ਸਾਡੇ ਨੋਰਮਲ ਸੀਗੇ।
ਹੂੰ।
ਅਤੇ ਪੁਲਿਸ ਵੀ ਉੱਥੇ ਬਰਾਮਦ ਸੀ, ਉਸ ਟਾਈਮ ਹੈਗੀ ਸੀ, ਪ੍ਰੈਜੈਂਟ ਸੀਗੀ। ਦੋ ਪੇਸ਼ੈਂਟ, ਦੋ ਪੁਲਿਸ ਵਾਲੇ ਇਹਨਾਂ ਦੇ ਅਸੀਂ ਗਾਰਡ ਰੱਖੇ ਹੋਏ ਸੀ ਨਾਲ, ਉਹਨਾਂ ਦੇ ਵੀ ਇਹਨਾਂ ਨੇ ਫਿਜ਼ੀਕਲੀ ਕੀਤਾ, ਜਿਹਦੀ CCTV footage ਵੀ ਹੈਗੀ ਸਾਡੇ ਕੋਲ।
ਹੂੰ। ਹੂੰ।
ਅਤੇ ਇਹ ਚੀਜ਼ ਹੋਈ ਹੈ ਰਾਤ ਨੂੰ।
ਸਰ, ਜਿਹੜੇ ਕੈਦੀ ਦੱਸੇ ਜਾ ਰਹੇ ਕਿ ਕੋਈ ਸੰਗੀਨ ਧਾਰਾਵਾਂ ਦੇ ਅੰਦਰ ਉਹਨਾਂ ਦੇ ਤਹਿਤ ਟਰਾਇਲ ਚੱਲ ਰਹੀ ਸੀ, ਕਿਸ ਤਰ੍ਹਾਂ ਦੇ ਮਾਮਲੇ ਦਰਜ ਸੀਗੇ?
ਇਹਨਾਂ 'ਤੇ ਜੀ NDPS ਦਾ ਹੀ ਐਕਟ ਚੱਲ ਰਿਹਾ ਸੀਗਾ, ਜਿਸ ਵਿੱਚ ਇਹ ਮਤਲਬ ਆਪ ਕੁਝ ਕੰਜ਼ਿਊਮ ਕਰਦੇ ਨੇ ਜਾਂ ਕੁਝ ਸਮਾਲ ਅਮਾਊਂਟ ਇਹਨਾਂ ਤੋਂ ਬਰਾਮਦ ਹੁੰਦੀ ਹੈ, ਉਸ ਅਧੀਨ ਆਏ ਸੀ।
ਹੂੰ। ਕਿੰਨੀ ਏਜ ਦੇ ਸੀਗੇ ਸਾਰੇ?
ਇਹ ਅਪਰੋਕਸੀਮੇਟਲੀ 20 ਤੋਂ 25 ਸਾਲ ਦੇ ਵਿੱਚ ਸੀਗੇ ਜੀ।
ਠੀਕ ਹੈ। ਤਾਂ ਕਿਸ ਤਰ੍ਹਾਂ ਮਤਲਬ ਉਹਨਾਂ ਨੇ ਬ੍ਰੇਕ ਕੀਤਾ ਸ਼ੀਸ਼ੇ ਨੂੰ, ਕਿਸ ਤਰ੍ਹਾਂ ਜਿਹੜਾ ਉਹ ਪੂਰੀ ਘਟਨਾ?
ਇਹ ਇਹਨਾਂ ਨੂੰ ਖਾਣਾ ਦੇਣ ਲਈ ਅਸੀਂ ਜਦੋਂ ਗੇਟ ਖੋਲ੍ਹਿਆ ਤਾਂ ਆਈਡੀਆ ਮਤਲਬ ਕਹਿ ਲਓ 18-20 ਪੇਸ਼ੈਂਟ ਇਕੱਠੇ ਬਾਹਰ ਭੱਜੇ ਨੇ, ਜਿਹਦੇ ਵਿੱਚ ਜਦੋਂ ਇਹਨਾਂ ਨੇ ਅਟੈਕ ਵੀ ਕੀਤਾ ਸਾਡੇ ਬੰਦਿਆਂ 'ਤੇ ਅਤੇ ਸ਼ੀਸ਼ਾ ਤੋੜ ਕੇ 9 ਕੁ ਪੇਸ਼ੈਂਟ ਭੱਜੇ ਨੇ।
ਹੂੰ। ਹੂੰ।
ਬਾਕੀਆਂ ਨੂੰ ਅਸੀਂ ਫਿਰ ਵੀ ਸਾਡੇ ਗਾਰਡ ਨੇ ਵੀ ਅਤੇ ਪੁਲਿਸ ਵਾਲਿਆਂ ਨੇ ਮਿਲ ਕੇ ਉਹਨਾਂ ਨੂੰ ਰੋਕ ਲਿਆ ਉੱਥੇ।
ਹੂੰ। ਸਰ, ਕੀ ਉਹਨਾਂ ਦੇ ਪਰਿਵਾਰਾਂ ਨੂੰ ਇਤਲਾਹ ਲਾਈ ਗਈ ਹੈ ਪੁਲਿਸ ਵੱਲੋਂ?
ਹਾਂਜੀ, ਪਰਿਵਾਰ ਨੂੰ ਵੀ ਲਾਤੀ, ਅਸੀਂ ਪੁਲਿਸ ਵਾਲਿਆਂ ਨੂੰ ਵੀ ਲਿਖ ਕੇ ਦੇ ਦਿੱਤਾ ਹੋਇਆ ਕਿ ਆਹ ਇੰਸੀਡੈਂਸ ਹੋਇਆ।
ਹੂੰ।
ਉਹਨਾਂ ਦੇ ਕੰਨਿਓ ਵੀ ਪੂਰੀ ਉਹ ਚੱਲ ਰਹੀ ਹੈ, ਜਿਹਦੇ ਵਿੱਚ ਇੱਕ ਪੇਸ਼ੈਂਟ ਉਹਨਾਂ ਨੇ ਫਿਰ ਮਤਲਬ ਫੜ ਲਿਆ ਵਾਪਿਸ ਉਹਨਾਂ ਨੂੰ ਲੈ ਆਏ ਨੇ।
ਹੂੰ। ਸਰ, ਹੁਣ ਤੱਕ ਕੋਈ ਇਨਫੋਰਮੇਸ਼ਨ ਹੈ ਵੀ ਕਿਸ ਤਰ੍ਹਾਂ ਜਿਹੜਾ ਕਿੱਥੇ ਕਿੱਥੇ ਜਾ ਰਹੇ ਨੇ, ਕਿ ਕੁਛ ਹੁਣ ਤੱਕ ਉਹਨਾਂ ਬਾਰੇ ਇਨਫੋਰਮੇਸ਼ਨ ਪਤਾ ਲੱਗੀ ਹੈ?
ਨਹੀਂ, ਉਹ ਪੁਲਿਸ ਵਾਲੇ ਆਪਣੇ ਲੈਵਲ 'ਤੇ ਕਰ ਰਹੇ ਨੇ, ਉਹਦੇ ਬਾਰੇ ਨਹੀਂ ਕੁਝ ਪਤਾ।
ਠੀਕ ਹੈ। ਠੀਕ ਹੈ।
ਡੀਐਸਪੀ ਸਾਹਿਬ, ਨਸ਼ਾ ਛੁਡਾਊ ਕੇਂਦਰ ਦੇ ਵਿੱਚ ਕੀ ਹੋਇਆ ਸਰ? ਕਿੰਨੇ ਐਡਮਿਟ ਸੀਗੇ ਇੱਥੇ ਨਸ਼ਾ ਛੁਡਾਊ ਵਾਲੇ?
ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜੀ ਬੇਸਿਕਲੀ ਦੋ ਤਰ੍ਹਾਂ ਦੇ ਉੱਥੇ ਪੇਸ਼ੈਂਟ ਜਿਹੜੇ ਐਡਮਿਟ ਨੇ। ਇੱਕ ਨੇ ਜਿਹੜੇ ਹੈਲਥ ਵਿਭਾਗ ਵੱਲੋਂ ਨਸ਼ਾ ਛੱਡਣ ਵਾਲੇ ਜਿਹੜੇ ਹੈਗੇ ਨੇ ਬੰਦੇ ਹੁੰਦੇ ਨੇ, ਉਹ ਦਾਖਲ ਕੀਤੇ ਜਾਂਦੇ ਨੇ, ਅਤੇ ਇੱਕ ਜਿਹੜੇ ਸਾਡੇ ਕੋਲ ਆ ਕੇ ਜਦੋਂ ਕਿਸੇ ਸਮਾਲ ਕੁਆਂਟਿਟੀ ਕੇਸ ਦੇ ਵਿੱਚ ਫੜੇ ਜਾਂਦੇ ਨੇ, ਮਤਲਬ ਪੀਣ ਵਾਲੇ ਜਿਹੜੇ ਹੁੰਦੇ ਨੇ, ਨਸ਼ਾ ਪੀੜਤ ਜਿਹੜੇ ਹੁੰਦੇ ਨੇ, ਉਹਨਾਂ ਨੂੰ ਜਦੋਂ ਅਸੀਂ ਕੋਰਟ ਦੇ ਵਿੱਚ ਪੇਸ਼ ਕਰਦੇ ਹਾਂ ਤਾਂ ਕੋਰਟ ਵੱਲੋਂ ਉਹਨਾਂ ਨੂੰ ਟਰੀਟਮੈਂਟ ਵਾਸਤੇ ਜਿਹੜਾ ਉੱਥੇ ਭੇਜਿਆ ਜਾਂਦਾ ਹੈ। ਇਹ ਮੈਂ ਇੱਥੇ ਤੁਹਾਡੇ ਮਾਧਿਅਮ ਤੋਂ ਕਲੀਅਰ ਕਰਨਾ ਚਾਹੁੰਦਾ ਕਿ ਕਈ ਥਾਵਾਂ 'ਤੇ ਇਹ ਗੱਲ ਆ ਰਹੀ ਹੈ ਕਿ ਨਸ਼ਾ ਵੇਚਣ ਵਾਲੇ ਜਾਂ ਕੋਈ ਹੋਰ ਨੇ, ਉਹ ਨਸ਼ਾ ਵੇਚਣ ਵਾਲੇ ਨਹੀਂ ਹੈਗੇ, ਨਸ਼ਾ ਪੀਣ ਵਾਲੇ ਅਤੇ ਮਤਲਬ ਪੀੜਤ ਵਿਅਕਤੀ ਨੇ ਜਿਹੜੇ ਨਸ਼ੇ ਤੋਂ, ਉਹਨਾਂ ਨੂੰ ਨਸ਼ਾ ਛੁਡਾਉਣ ਵਾਸਤੇ ਉਹਨਾਂ ਦੀ ਮਰਜ਼ੀ ਨਾਲ ਉੱਥੇ ਭੇਜਿਆ ਗਿਆ ਸੀਗਾ ਅਤੇ ਉਹਨਾਂ ਦੀ ਮਰਜ਼ੀ ਨਾਲ ਹੀ ਉਹ ਮਤਲਬ ਆਪਣਾ ਟਰੀਟਮੈਂਟ ਉੱਥੇ ਕਰਾ ਰਹੇ ਸੀਗੇ ਅਤੇ ਕਿਸੇ ਕਾਰਨਵਸ਼ ਕੱਲ੍ਹ ਉਹ ਮਤਲਬ ਜਿਹੜਾ ਹੈਗਾ ਉੱਥੋਂ ਭੱਜ ਗਏ।
ਸਰ, ਕਿੰਨੇ ਪੁਲਿਸ ਮੁਲਾਜ਼ਮਾਂ ਦੀ ਇੱਥੇ ਡਿਊਟੀ ਸੀ, ਸਟਾਫ ਵੀ ਹੋਣਾ ਗਾ, ਕਿਸ ਤਰੀਕੇ ਨਾਲ ਕਦ ਕਿਸ ਟਾਈਮ ਹੋਈ ਹੈ ਘਟਨਾ?
ਇਹ ਕੱਲ੍ਹ ਰਾਤ ਦੇ ਖਾਣੇ ਵੇਲੇ ਜਦੋਂ ਮਤਲਬ ਉਹ ਉਹਨਾਂ ਨੂੰ ਖਾਣਾ ਦੇਣ ਵਾਸਤੇ ਦਰਵਾਜ਼ਾ ਖੋਲ੍ਹਿਆ ਗਿਆ ਤਾਂ ਉਹ ਇੱਕਦਮ ਮੁਲਾਜ਼ਮਾਂ ਨੂੰ ਜਿਹੜੇ ਹੈਗੇ ਨੇ ਉੱਥੇ ਉਹਨਾਂ ਦਾ ਸਟਾਫ ਹੈਗਾ, ਉਹਨੂੰ ਪੁਸ਼ ਕਰਕੇ ਅਤੇ ਉੱਥੋਂ ਇੱਕ ਕੱਚ ਦਾ ਦਰਵਾਜ਼ਾ ਸੀਗਾ, ਉਹਨੂੰ ਤੋੜ ਕੇ ਜਿਹੜਾ ਹੈਗਾ ਉੱਥੋਂ ਚਲੇ ਗਏ। ਪੁਲਿਸ ਮੁਲਾਜ਼ਮਾਂ ਦੀ ਉੱਥੇ ਗਾਰਡ ਲੱਗੀ ਹੋਈ ਹੈ ਅਤੇ ਉਹਦੇ 'ਚ ਪੁਖਤਾ ਪ੍ਰਬੰਧ ਹੈਗੇ ਨੇ, ਬਟ ਉਹ ਕਿਉਂਕਿ ਉਹਨਾਂ ਨੂੰ ਉਸਦਾ ਆਈਡੀਆ ਸੀਗਾ ਕਿ ਪਿੱਛੇ ਵਾਲਾ ਜਿਹੜਾ ਦਰਵਾਜ਼ਾ ਹੈ ਕੱਚ ਦਾ, ਉਹਨੂੰ ਤੋੜ ਕੇ ਉਹਦੇ ਵਿੱਚੋਂ ਭੱਜੇ ਨੇ। ਬਾਕੀ ਫਿਰ ਤੋਂ ਮੈਂ ਦੁਬਾਰਾ ਦੱਸਣਾ ਚਾਹੁੰਦਾ ਵੀ ਨਸ਼ਾ ਆਪਣੀ ਮਰਜ਼ੀ ਨਾਲ ਛੱਡਣ ਵਾਸਤੇ ਉੱਥੇ ਕੋਰਟ ਦੇ ਵਿੱਚ ਸਟੇਟਮੈਂਟ ਦੇ ਕੇ ਅਤੇ ਫਿਰ ਦਾਖਲ ਹੋਏ ਸੀਗੇ। ਦੁਬਾਰਾ ਉਹਨਾਂ ਨੂੰ ਮਾਣਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ ਅਤੇ ਉੱਥੋਂ ਜੋ ਵੀ ਡਿਸੀਜਨ ਹੋਊਗਾ ਫਿਰ ਉਸ ਹਿਸਾਬ ਨਾਲ ਕਾਰਵਾਈ ਕੀਤੀ।
ਸੰਪਰਕ ਕੀਤਾ ਕਿ ਕਿਸੇ ਨਾਲ ਜਾਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਪਰਿਵਾਰ ਨਾਲ ਸੰਪਰਕ?
ਜੀ ਹਾਂ, ਸਾਰੇ ਪਰਿਵਾਰਾਂ ਨੂੰ ਅਸੀਂ ਦੱਸਿਆ ਵੀ ਜਿਵੇਂ ਉਹ ਆਪਣੀ ਮਰਜ਼ੀ ਦੇ ਨਾਲ ਨਸ਼ਾ ਛੱਡਣ ਵਾਸਤੇ ਉੱਥੇ ਗਏ ਸੀਗੇ, ਅਸੀਂ ਚਾਹੁੰਦੇ ਹਾਂ ਕਿ ਉਹ ਨਸ਼ਾ ਛੱਡਣ ਦੀ ਰਾਹ 'ਤੇ ਚੱਲ ਰਹੇ ਨੇ ਅਤੇ ਉਸੇ ਰਾਹ 'ਤੇ ਉਹਨਾਂ ਦਾ ਇਲਾਜ ਕਰਵਾਇਆ ਜਾਵੇ, ਤਾਂ ਕੋਈ ਇਹਦੇ ਵਿੱਚ ਕੋਈ ਪਨਿਸ਼ਮੈਂਟ ਜਾਂ ਪੁਨੀਟਿਵ ਐਕਸ਼ਨ ਕੋਈ ਨਹੀਂ ਹੈਗਾ ਉਹਦੇ ਵਿੱਚ।
ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਸੀ ਜਾਂ ਕਿਸੇ ਤਰੀਕੇ ਦੀ FIR ਜਾਂ?
ਨਹੀਂ, ਇਹਨਾਂ ਦੇ ਵਿੱਚ ਜਿਹੜੇ ਮਤਲਬ ਨਸ਼ਾ ਕੰਜ਼ਿਊਮ ਕਰਨ ਦਾ ਹੀ ਜਿਹੜਾ ਹੈਗਾ ਉਹਦੇ ਵਿੱਚ ਸੀਗਾ, ਕੋਈ ਇੱਦਾਂ ਦੇ ਕ੍ਰਿਮੀਨਲ ਵਿਅਕਤੀ ਨਹੀਂ ਹੈਗੇ।
ਟੋਟਲ ਕਿੰਨੇ ਸੀਗੇ ਤੇ
ਟੋਟਲ ਉੱਥੋਂ 8 ਜਿਹੜੇ ਹੈਗੇ ਨੇ ਨਸ਼ਾ ਛੱਡਣ ਦੇ ਜਿਹੜੇ ਪੇਸ਼ੈਂਟ ਹੈਗੇ ਨੇ ਉਹ ਚਲੇ ਗਏ ਨੇ। ਉਹਨਾਂ ਦੇ ਵਿੱਚੋਂ 7 ਜਿਹੜੇ ਹੈਗੇ ਨੇ ਉਹ ਮਾਣਯੋਗ ਕੋਰਟ ਦੇ ਆਰਡਰ ਦੇ ਨਾਲ ਉੱਥੇ ਭੇਜੇ ਗਏ ਸੀਗੇ ਅਤੇ ਇੱਕ ਜਿਹੜਾ ਹੈਗਾ ਉਹ ਆਪਣੀ ਮਰਜ਼ੀ ਨਾਲ ਮਤਲਬ ਦੂਜੇ ਚੈਨਲ ਤੋਂ, ਹੈਲਥ ਡਿਪਾਰਟਮੈਂਟ ਦੇ ਚੈਨਲ ਤੋਂ ਉੱਥੇ ਗਿਆ ਸੀ।
ਹੋਰ ਹੈਗੇ ਨੇ ਉੱਥੇ ਬਾਕੀ ਮੌਜੂਦ ਨੇ ਜਾਂ ਕਿੰਨੇ ਕਿੰਨੇ ਐਡਮਿਟ ਨੇ?
ਨਹੀਂ, ਉੱਥੇ ਹਾਲੇ ਵੀ 25-30 ਜਿਹੜੇ ਪੇਸ਼ੈਂਟ ਹੈਗੇ ਨੇ ਟਰੀਟਮੈਂਟ ਵਾਸਤੇ ਉੱਥੇ ਹੈਗੇ ਨੇ। ਮੈਂ ਸਵੇਰੇ ਉਹਨਾਂ ਨਾਲ ਮੀਟਿੰਗ ਵੀ ਕਰਕੇ ਆਇਆ, ਉਹਨਾਂ ਦੀ ਕਾਉਂਸਲਿੰਗ ਵੀ ਕੀਤੀ ਹੈ, ਡਾਕਟਰ ਸਾਹਿਬ ਵੱਲੋਂ ਵੀ ਕਾਉਂਸਲਿੰਗ ਕੀਤੀ ਗਈ ਹੈ ਅਤੇ ਉਹਨਾਂ ਦੀ ਜੇ ਕੋਈ ਮਤਲਬ ਦਿੱਕਤ ਸੀ ਉਹ ਵੀ ਸੁਣੀ ਹੈ। ਅਤੇ ਮੋਸਟਲੀ ਦੇਖੋ ਜਦੋਂ ਕੋਈ ਵਿਅਕਤੀ ਨਸ਼ਾ ਕਰਦਾ ਹੈ ਤਾਂ ਛੱਡਣਾ ਥੋੜ੍ਹਾ ਜਿਹਾ ਉਹਨੂੰ ਔਖਾ ਲੱਗਦਾ, ਇਸ ਕਰਕੇ ਉਹ ਉੱਥੋਂ ਮਤਲਬ ਐਸਕੇਪ ਕਰਦੇ ਨੇ।
ਤੁਸੀਂ ਕੀ ਕਹਿਣਾ ਚਾਹੋਗੇ ਵੀ ਪੈਨਿਕ ਕ੍ਰੀਏਟ ਨਾ ਹੋਏ ਜਿਸ ਨਾਲ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਜੀ। ਜਿਹੜੀ ਕੁਛ ਕੁ ਮਤਲਬ ਸੋਰਸਿਸ ਤੋਂ ਮੈਨੂੰ ਪਤਾ ਲੱਗਿਆ ਕਿ ਇਹ ਕਿਹਾ ਜਾ ਰਿਹਾ ਕਿ ਕੋਈ ਨਸ਼ਾ ਵੇਚਣ ਵਾਲੇ ਉੱਥੋਂ ਚਲੇ ਗਏ। ਨਸ਼ਾ ਪੀਣ ਵਾਲੇ ਇਲਾਜ ਅਧੀਨ ਜਿਹੜੇ ਪੇਸ਼ੈਂਟ ਸੀਗੇ ਉਹ ਉੱਥੋਂ ਗਏ ਨੇ ਅਤੇ ਉਹਨਾਂ ਨੂੰ ਜਲਦੀ ਹੀ ਉਹਨਾਂ ਦੇ ਪਰਿਵਾਰਾਂ ਨਾਲ ਤਾਲਮੇਲ ਕਰਕੇ ਜਿਹੜਾ ਵਾਪਸ ਉੱਥੇ ਦਾਖਲ ਕਰਾਇਆ ਜਾਊਗਾ।